ਜਿੰਨੀਆਂ ਵੀ ਜਥੇਬੰਦੀਆਂ ਨੇ, ਸਮਾਜ ਸੇਵੀ ਪੰਥਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ, ਜਿੰਨੀਆਂ ਵੀ ਹੋਰ ਰਾਜਨੀਤਿਕ ਪਾਰਟੀ ਵਾਈਜ਼ ਤੋਂ ਟੁੱਟ ਕੇ ਸਾਰੀ ਸੰਗਤ ਜਿਹੜਾ ਹੈ ਉਹਨਾਂ ਦਾ ਸਾਥ ਦੇਵੇ, ਕਿਉਂਕਿ ਭਾਣਾ ਕਿਤੇ ਵੀ ਕਦੋਂ ਵੀ ਵਰਤ ਸਕਦਾ। ਉਹਨਾਂ ਨੇ ਪੂਰਾ ਡੱਲੇਵਾਲ ਸਾਹਿਬ ਨੇ ਪੂਰਾ ਮਨ ਬਣਾਇਆ, ਉਹਨਾਂ ਦਾ ਦ੍ਰਿੜ ਇਰਾਦਾ ਕਿ ਅਸੀਂ ਜਿਹੜਾ ਹੈਗਾ ਉਹ ਸਰੀਰ ਛੱਡਣਾ ਹੀ ਆ, ਮਰਨ ਵਰਤ ਜਾਰੀ ਰੱਖਣਾ। ਜੇ ਕਿਸਾਨ ਮੋਰਚਾ, ਜਿਹੜੀਆਂ ਕਿਸਾਨ ਮੋਰਚੇ ਦੀਆਂ ਮੰਗਾਂ ਨੇ ਸਰਕਾਰ ਨਹੀਂ ਪੂਰੀਆਂ ਕਰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਆਪ ਸਾਰਿਆਂ ਨੂੰ ਪਤਾ ਕਿ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ। ਮੋਰਚਾ ਫਤਿਹ ਹੋਣ ਤੱਕ ਡਟੇ ਬੈਠੇ ਹਾਂ। ਜਿੰਨਾ ਚਿਰ ਮਰਜ਼ੀ ਲੱਗੇ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਓਨਾ ਚਿਰ ਡਟੇ ਰਹਾਂਗੇ ਸੰਗਤਾਂ ਦੇ ਸਹਿਯੋਗ ਨਾਲ। ਜੋ ਕਿਸਾਨੀ ਮੋਰਚਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਲੱਗਿਆ ਹੋਇਆ, ਉੱਥੇ ਕਿਸਾਨ ਆਗੂ ਭਾਈ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਨੇ ਲਗਾਤਾਰ 21-22 ਦਿਨ ਹੋ ਗਿਆ ਉਹਨਾਂ ਨੂੰ, ਤੇ ਸਾਡਾ ਪੰਜਾਬੀਆਂ ਦਾ ਸਾਰਿਆਂ ਦਾ, ਪੰਜਾਬ ਵਾਸੀਆਂ ਦਾ ਫਰਜ਼ ਬਣਦਾ ਕਿ ਉਹਨਾਂ ਦਾ ਸਾਥ ਦਈਏ। ਜਿੰਨੀਆਂ ਵੀ ਜਥੇਬੰਦੀਆਂ ਨੇ, ਸਮਾਜ ਸੇਵੀ ਪੰਥਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ, ਜਿੰਨੀਆਂ ਵੀ ਹੋਰ ਰਾਜਨੀਤਿਕ ਪਾਰਟੀ ਵਾਈਜ਼ ਤੋਂ ਟੁੱਟ ਕੇ ਸਾਰੀ ਸੰਗਤ ਜਿਹੜਾ ਹੈ ਉਹਨਾਂ ਦਾ ਸਾਥ ਦੇਵੇ, ਕਿਉਂਕਿ ਭਾਣਾ ਕਿਤੇ ਵੀ ਕਦੋਂ ਵੀ ਵਰਤ ਸਕਦਾ। ਉਹਨਾਂ ਨੇ ਪੂਰਾ ਡੱਲੇਵਾਲ ਸਾਹਿਬ ਨੇ ਪੂਰਾ ਮਨ ਬਣਾਇਆ, ਉਹਨਾਂ ਦਾ ਦ੍ਰਿੜ ਇਰਾਦਾ ਕਿ ਅਸੀਂ ਜਿਹੜਾ ਹੈਗਾ ਉਹ ਸਰੀਰ ਛੱਡਣਾ ਹੀ ਆ, ਮਰਨ ਵਰਤ ਜਾਰੀ ਰੱਖਣਾ। ਜੇ ਕਿਸਾਨ ਮੋਰਚਾ, ਜਿਹੜੀਆਂ ਕਿਸਾਨ ਮੋਰਚੇ ਦੀਆਂ ਮੰਗਾਂ ਨੇ ਸਰਕਾਰ ਨਹੀਂ ਪੂਰੀਆਂ ਕਰਦੀ, ਫੇਰ ਸਰੀਰ ਛੱਡਣਾ ਹੀ ਛੱਡਣਾ। ਇਹਨਾਂ ਨੇ ਪੱਕਾ ਠਾਣ ਲਿਆ, ਮਨ ਬਣਾ ਲਿਆ ਤੇ ਸੰਗਤਾਂ ਦਾ ਬੇਨਤੀ ਹੈ ਕਿ ਆਓ ਆਪਾਂ ਮੋਰਚੇ ਦਾ ਸਾਥ ਦਈਏ। ਕੱਲ੍ਹ ਨੂੰ ਕੌਮੀ ਇਨਸਾਫ ਮੋਰਚੇ ਤੋਂ ਇੱਕ ਕਾਫਲਾ ਜਾਣਾ ਜਿਹੜਾ ਖਨੌਰੀ ਬਾਰਡਰ ਨੂੰ ਜਾਵੇਗਾ। ਤਕਰੀਬਨ 10, 10:30 ਵਜੇ ਇੱਥੋਂ ਅਸੀਂ ਤੁਰਾਂਗੇ। ਜਿਹੜੀਆਂ ਨਿਹੰਗ ਸਿੰਘ ਫੌਜਾਂ ਨੇ ਨਾਲ ਜਾਣਾ ਉਹ ਜਾ ਸਕਦੇ ਨੇ। 10, 10:30 ਵਜੇ ਨਾਲ ਜਾਣਗੇ ਸਿੰਘ ਸਾਹਿਬ ਜਥੇਦਾਰ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ, ਡਾਕਟਰ ਰੇਤੂ ਜੀ ਦਿੱਲੀ ਤੋਂ ਆ ਰਹੇ ਨੇ ਤੇ ਸੁਪਰੀਮ ਕੋਰਟ ਦੇ ਜਿਹੜੇ ਸੀਨੀਅਰ ਵਕੀਲ ਨੇ, ਨਾਮੀ ਵਕੀਲ ਨੇ ਮਹਿਮੂਦ ਪ੍ਰਾਚਾ ਜੀ, ਉਹ ਵੀ ਨਾਲ ਜਾਣਗੇ। ਉਹਨਾਂ ਦੀ ਟੀਮ ਪੂਰੀ ਨਾਲ ਹੋਊਗੀ, ਮੀਡੀਆ ਨਾਲ ਹੋਊਗਾ ਸਾਰੀ। ਹੋਰ ਵੀ ਬਹੁਤ ਸਾਰੀ ਸੰਗਤਾਂ ਨੇ ਜਾਣਾ, ਜਿਨ੍ਹਾਂ ਨੇ ਜਾਣਾ। ਵਾਇਆ ਇੱਥੋਂ ਕੌਮੀ ਕਿਸਾਨ ਮੋਰਚੇ ਤੋਂ ਰਾਜਪੁਰਾ, ਪਟਿਆਲਾ, ਸਮਾਣਾ, ਪਾਤੜਾਂ ਤੇ ਖਨੌਰੀ ਪਹੁੰਚੂਗਾ ਇਹ ਕਾਫਲਾ। ਉਹਨਾਂ ਦੇ ਨਾਲ ਅਸੀਂ ਹਮਾਇਤ ਕਰਦੇ ਹਾਂ। ਪਹਿਲਾਂ ਤੋਂ ਹੀ ਅਸੀਂ ਡਟ ਕੇ ਬੈਠੇ ਸੀਗੇ, ਜਦੋਂ ਸ਼ੰਭੂ ਮੋਰਚਾ ਉਦੋਂ ਲੱਗਿਆ ਉਦੋਂ ਵੀ ਡਟੇ ਹੋਏ ਸੀ। ਅੱਜ ਵੀ ਅਸੀਂ ਕਿਸਾਨੀ ਮੋਰਚੇ ਦੀ ਦਲ ਪੰਥ ਅਰਬਾਂ ਖਰਬਾਂ ਸਿੰਘ ਸਾਹਿਬ ਬਾਬਾ ਖੜਕ ਸਿੰਘ ਜੀ ਸਮੇਤ ਫੌਜਾਂ ਦੇ ਜਥੇਦਾਰ ਕੁਲਵਿੰਦਰ ਸਿੰਘ ਜੀ, ਹੁਣ ਸਾਰੇ ਦਲ ਪੰਥ ਅਸੀਂ ਉਹਨਾਂ ਦੀ ਹਮਾਇਤ ਅੱਜ ਵੀ ਡਟ ਕੇ ਕਰਦੇ ਹਾਂ। ਤੇ ਸਰਕਾਰ ਨੂੰ ਚਾਹੀਦਾ ਕੋਈ ਗੱਲਬਾਤ ਹੋਣ ਤੋਂ ਪਹਿਲਾਂ ਜਿਹੜੀ ਕਿਸਾਨੀ ਮੰਗਾਂ ਨੇ ਉਹ ਤੁਰੰਤ ਮੰਨੀਆਂ ਜਾਣ, ਤੇ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਚੱਲਦਾ ਉਹ ਵੀ ਮੰਗਾਂ ਸਰਕਾਰ ਨੂੰ ਚਾਹੀਦਾ ਕਿ ਤੁਰੰਤ ਮੰਨੀਆਂ ਜਾਣ, ਤਾਂ ਕਿ ਜਿਹੜੇ ਲੋਕਾਂ ਦੇ ਹੱਕ ਨੇ, ਮੰਗਾਂ ਨੇ, ਉਹ ਵੋਟਾਂ ਇਸ ਕਰਕੇ ਪਾਈਆਂ, ਤੁਹਾਨੂੰ ਸਰਕਾਰ ਤਾਂ ਹੀ ਚੁਣੀ ਜਾਂਦੀ ਆ ਲੋਕਾਂ ਦੇ ਜਿਹੜੇ ਕੰਮ ਦੇ, ਜੋ ਲੋਕਾਂ ਦੇ ਕੰਮ ਨੇ ਉਹ ਕਰੋ। ਕਿਸਾਨੀ ਮੋਰਚੇ ਦਾ ਹੱਲ ਹੈ ਜਿਹੜਾ ਉਹਨੂੰ ਕੱਢੋ ਤੇ ਉਹਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੋ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹਦੇ ਵਿੱਚ ਇੱਕ ਸਪੈਸ਼ਲ ਬੇਨਤੀ ਹੈ ਕਿਸਾਨ ਆਗੂਆਂ ਵਾਸਤੇ। ਦੇਖੋ, ਤੁਹਾਡੇ ਮਤਭੇਦ ਡੱਲੇਵਾਲ ਸਾਹਿਬ ਨਾਲ ਬਹੁਤ ਹੋਣਗੇ, ਮਤਭੇਦਾਂ ਨੂੰ ਭੁਲਾ ਕੇ ਅੱਜ ਸਮਾਂ ਸਾਰੇ ਇਕਜੁੱਟ ਹੋਵੋ। ਜਦੋਂ ਤੁਸੀਂ ਇੱਕ ਹੋਵੇ, ਜਿਹੜੀ ਸਰਕਾਰ ਆ ਗੋਡਿਆਂ ਭਾਰ ਆਪਣੇ ਆਪ ਆ ਜਾਣੀ ਆ। ਮੈਂ ਸਾਰੇ ਕਿਸਾਨ ਆਗੂਆਂ ਨੂੰ, ਰਕੇਸ਼ ਟਿਕੈਤ ਸਾਹਿਬ ਨੇ ਵੀ ਬਿਆਨ ਦਿੱਤਾ, ਉਹ ਵੀ ਆ ਕੇ ਗਏ ਨੇ, ਚੜੂਨੀ ਸਾਹਿਬ ਨੇ ਵੀ ਕਿਹਾ ਕਿ ਇੱਥੋਂ ਵੀ ਜਿੰਨੇ ਵੀ ਕਿਸਾਨ ਆਗੂ ਨੇ ਜ਼ਰੂਰ ਇਹ ਉਹਨਾਂ ਦਾ ਸਾਥ ਦੇਣ, ਕਿਉਂਕਿ ਡੱਲੇਵਾਲ ਸਾਹਿਬ ਦਾ ਕਿਹੜਾ ਆਪਦਾ ਘਰ ਦਾ ਮੋਰਚਾ ਜਾਂ ਉਹਨਾਂ ਨੇ ਆਪਣੀ ਨਿੱਜੀ ਖਾਤਰ ਲਾਇਆ, ਉਹਨਾਂ ਨੇ ਕਿਸਾਨੀ ਖਾਤਰ ਹੀ ਲਾਇਆ ਨਾ। ਹੁਣ ਇਹ ਅਣਖ ਦੀ ਹੋਂਦ ਦੀ ਗੱਲ ਆ ਗਈ ਆ। ਸਾਰਿਆਂ ਨੂੰ ਸਾਨੂੰ ਬੇਨਤੀ ਆ ਕਿ ਆਓ ਆਪਾਂ ਉਸ ਮੋਰਚੇ ਦਾ ਸਾਥ ਦਈਏ, ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਨਾਲ ਖੜੀਏ। ਗੁਰਮੁਖ ਪਿਆਰੋ, ਜੇ ਹੁਣ ਨਾ ਅਸੀਂ ਖੜੇ, ਜਿਹੜੇ ਕਿਸਾਨ ਆਗੂ ਨੇ, ਜੇ ਕੋਈ ਭਾਣਾ ਵਰਤਦਾ, ਫੇਰ ਤੁਸੀਂ ਕਿਹੜੇ ਮੂੰਹ ਨਾਲ ਉੱਥੇ ਪਹੁੰਚੋਗੇ? ਫਿਰ ਕਿਵੇਂ ਆਉਂਗੇ? ਫਿਰ ਕਿਹੜਾ ਮੂੰਹ ਦਿਖਾਓਗੇ? ਸਾਰੀ ਸੰਗਤ ਪਾਰਟੀਆਂ ਬਾਜ਼ੀਆਂ ਨੂੰ ਛੱਡ ਕੇ ਆਪਣੇ ਪੰਧੇਰ ਸਾਹਿਬ ਜਿਹੜੇ ਉੱਤੇ ਬੈਠੇ ਨੇ ਬਾਰਡਰ ਦੇ ਉੱਤੇ, ਉਹ ਕਿਸਾਨੀ ਮੋਰਚੇ ਦੇ ਆਗੂ ਡੱਲੇਵਾਲ ਸਾਹਿਬ, ਆਓ ਇਹਨਾਂ ਆਗੂਆਂ ਦਾ ਆਪਾਂ ਸਾਥ ਦਈਏ। ਅੱਜ ਸਾਰਾ ਦੁਬਾਰਾ ਮੁੜ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਸੈਂਟਰ ਵੀ ਹਿੱਲ ਗਿਆ ਇਸ ਮਰਨ ਵਰਤ ਨੂੰ ਲੈ ਕੇ। ਪੂਰੇ ਵਰਲਡ ਦੇ ਵਿੱਚ ਜਿਹੜਾ ਹੈਗਾ ਇਸ ਮੋਰਚੇ ਦੀ ਗੂੰਜ ਜਾ ਰਹੀ ਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਉਸ ਮੋਰਚੇ ਦਾ, ਡੱਲੇਵਾਲ ਸਾਹਿਬ ਦਾ ਸਾਥ ਦਈਏ। ਕੱਲ੍ਹ ਨੂੰ ਅਸੀਂ ਪਹੁੰਚ ਰਹੇ ਹਾਂ, ਇਲਾਕੇ ਦੀਆਂ ਸਾਰੀਆਂ ਸੰਗਤਾਂ ਉੱਥੇ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।